ਸਕੈਂਡਲ ਮਾਮਲਾ ਜਿਹੜਾ ਕਿ 2007 ਤੋਂ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਸਾਡੇ ਨਾਲ ਕੰਪਲੇਂਟੈਂਟ ਜਿਹੜੇ ਨੇ ਰਣਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਇਹਦੇ ਤੇ ਸੈਟੀਸਫਾਈ ਤਾਂ ਮੈਂ ਫੁੱਲ ਹੀ ਆ ਕੋਰਟ ਤੇ। ਸੈਟੀਸਫਾਈ ਤਾਂ ਕੋਰਟ ਤੇ ਤਾਂ ਅੰਤੂ ਬੰਤੂ ਕਰਨਾ ਨਹੀਂ ਚਾਹੀਦਾ, ਕਿਉਂ 18 ਸਾਲ ਦੇ ਵਿੱਚ ਬਹੁਤ ਕੁਝ ਵੇਖਿਆ ਮੈਂ, ਠੀਕ ਹੈ ਕਿ ਨਹੀਂ? ਇਨਕੁਆਇਰੀਆਂ ਹੋਈਆਂ, ਪਰਚਾ ਦਰਜ ਹੋਇਆ। ਇਹ ਪਰਚਾ ਵੈਸੇ ਨਹੀਂ ਦਰਜ ਹੋਇਆ, ਇਨਕੁਆਇਰੀ ਹੋ ਕੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਹਾਈ ਕੋਰਟ ਨੇ ਸੀਬੀਆਈ ਨੂੰ ਭੇਜਤਾ ਸੀ ਕੇਸ।
ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਸੀਗੀ ਤਾਂ ਲੱਗਦਾ ਨਹੀਂ ਸੀਗਾ ਕਿ ਉਹ 'ਤੇ ਵੀ ਸੈਟੀਸਫੈਕਸ਼ਨ ਰੱਖਣੀ ਚਾਹੀਦੀ ਹੈ ਕਿ ਹੁਣ ਸੀਬੀਆਈ ਦੇ ਕੋਲ ਪਹੁੰਚ ਗਈ ਤਾਂ ਹੋਰ ਉਸ ਚੀਜ਼ ਤੇ ਆਈ?
ਨਹੀਂ, ਪੁਲਿਸ ਤੇ ਵੀ ਸੈਟੀਸਫਾਈ ਸੀ, ਪੁਲਿਸ ਤੇ ਨਹੀਂ, ਪੁਲਿਸ ਪਰ ਡੀਐਸਪੀ ਭੁਪਿੰਦਰ ਸਿੰਘ ਨੇ ਵਧੀਆ ਇਨਕੁਆਇਰੀ ਕੀਤੀ ਹੈ, ਕੋਈ ਮਾੜੀ ਨਹੀਂ ਇਨਕੁਆਇਰੀ ਕੀਤੀ। ਜਦੋਂ ਉਹਨੇ ਕੋਰਟ ਨੂੰ ਦੱਸਿਆ ਵੀ ਇਹਦੇ ਚ ਆਹ ਕੁਛ ਆ, ਰਿਪੋਰਟ ਦੱਸੀ, ਫਿਰ ਉਹਨੇ ਕੋਰਟ ਨੇ ਸਮਝਿਆ ਵੀ ਇਹਨੂੰ ਸੀਬੀਆਈ ਨੂੰ ਟ੍ਰਾਂਸਫਰ ਕੀਤਾ ਜਾਵੇ, ਕਿਤੇ ਇਹਨਾਂ ਤੇ ਦਬਾਅ ਨਾ ਪੈ ਜਾਏ।
ਪੂਰੇ ਮਾਮਲੇ ਦੀ ਗੱਲ ਕਰੀ ਜਾਵੇ, ਜਦੋਂ ਤੁਸੀਂ ਕੰਪਲੇਂਟ ਕੀਤੀ ਤੁਹਾਡੇ ਨਾਲ ਵੀ ਕੁਝ ਹੋਇਆ?
ਮੇਰੇ ਨਾਲ ਹੋਇਆ, ਮੇਰੇ ਤੇ ਪਰਚਾ ਦਰਜ ਦਿੱਤਾ ਸੀ ਇਹਨਾਂ ਨੇ। ਪਹਿਲਾਂ 50,000 ਦੀ ਡਿਮਾਂਡ ਕੀਤੀ, ਮੈਂ ਨਹੀਂ ਦਿੱਤਾ ਤੇ ਇਹਨਾਂ ਨੇ ਮੇਰੇ ਤੇ ਪਰਚਾ ਦਰਜ ਦਿੱਤਾ। ਬਾਘੇ ਪੁਰਾਣੇ 160 ਨੰਬਰ FIR।
ਕਿਸ ਤਰ੍ਹਾਂ ਫਸਾਉਂਦੇ ਸੀਗੇ ਇਹ ਲੋਕ ਜਿਹੜੇ ਨੇ ਆਮ ਬਿਜ਼ਨਸਮੈਨਾਂ ਨੂੰ?
ਫਸਾਉਂਦੇ ਸੀ ਇਹਨਾਂ ਨੂੰ, ਆਏ ਸੀਗੇ ਪੋਲੀਟੀਕਲ ਬੰਦੇ ਨੂੰ ਵੀ ਅਸੀਂ ਹੀ ਆ ਵੀ ਇੱਥੇ ਮੋਗੇ 'ਚ ਹੋਰ ਕੋਈ ਬਸੇ ਨਾ। ਹਾਂ, ਵੀ ਅਸੀਂ ਹੀ ਸਾਰਾ ਕਰਤਾ ਧਰਤਾ ਅਸੀਂ ਹੀ ਹੋ ਜਾਈਏ ਇੱਥੇ।
ਕੀ ਲੱਗਦਾ ਹੁਣ ਕਿੰਨੀ ਕੁ ਸਜ਼ਾ ਜਿਹੜੀ ਹੈ ਮਾਨਯੋਗ ਕੋਰਟ ਵੱਲੋਂ ਦੇਣੀ ਚਾਹੀਦੀ ਹੈ ਜਾਂ ਕਿ ਇਹ ਜਿਹੇ ਹੋਰ ਜਿਹੜੇ ਸੈਕਸ ਸਕੈਂਡਲ ਨਾ ਹੋ ਸਕਣ?
ਸਜ਼ਾ ਸਖਤ ਤੋਂ ਸਖਤ ਹੀ ਮਿਲੂਗੀ। ਹਾਂ, ਬਾਕੀ ਕੋਰਟ ਤੇ ਡਿਪੈਂਡ ਕਰਦੇ ਆ ਵੀ ਕਿੰਨੀ ਸਜ਼ਾ ਦਿੰਦੀ ਆ।
ਜ਼ਰੂਰ, ਜੇਕਰ ਮਾਨਯੋਗ ਕੋਰਟ ਦੀ ਗੱਲ ਮੰਨੀਏ ਤਾਂ ਮਾਨਯੋਗ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ, ਹਾਲਾਂਕਿ ਰਾਖਵਾਂ ਜਿਹੜਾ ਉਹ ਫੈਸਲਾ ਰੱਖ ਲਿੱਤਾ ਗਿਆ ਕਿ ਆਉਣ ਵਾਲੇ 7 ਤਰੀਕ ਨੂੰ ਜਿਹੜਾ ਫੈਸਲਾ ਉਹ ਦੁਬਾਰਾ ਮਾਨਯੋਗ ਕੋਰਟ ਵੱਲੋਂ ਸੁਣਾਇਆ ਜਾਏਗਾ। ਤੇ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਨਜ਼ਰ ਆ ਰਿਹਾ, ਜਿਵੇਂ ਕਿ ਰਣਜੀਤ ਸਿੰਘ ਦੱਸਦੇ ਨੇ ਕਿ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV. ਮੋਗਾ ਸੈ/ਕ/ਸ ਸਕੈਂਡਲ ਮਾਮਲਾ ਜਿਹੜਾ ਕਿ 2007 ਤੋਂ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਸਾਡੇ ਨਾਲ ਕੰਪਲੇਂਟੈਂਟ ਜਿਹੜੇ ਨੇ ਰਣਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਇਹਦੇ ਤੇ ਸੈਟੀਸਫਾਈ ਤਾਂ ਮੈਂ ਫੁੱਲ ਹੀ ਆ ਕੋਰਟ ਤੇ। ਸੈਟੀਸਫਾਈ ਤਾਂ ਕੋਰਟ ਤੇ ਤਾਂ ਅੰਤੂ ਬੰਤੂ ਕਰਨਾ ਨਹੀਂ ਚਾਹੀਦਾ, ਕਿਉਂ 18 ਸਾਲ ਦੇ ਵਿੱਚ ਬਹੁਤ ਕੁਝ ਵੇਖਿਆ ਮੈਂ, ਠੀਕ ਹੈ ਕਿ ਨਹੀਂ? ਇਨਕੁਆਇਰੀਆਂ ਹੋਈਆਂ, ਪਰਚਾ ਦਰਜ ਹੋਇਆ। ਇਹ ਪਰਚਾ ਵੈਸੇ ਨਹੀਂ ਦਰਜ ਹੋਇਆ, ਇਨਕੁਆਇਰੀ ਹੋ ਕੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਹਾਈ ਕੋਰਟ ਨੇ ਸੀਬੀਆਈ ਨੂੰ ਭੇਜਤਾ ਸੀ ਕੇਸ।
ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਸੀਗੀ ਤਾਂ ਲੱਗਦਾ ਨਹੀਂ ਸੀਗਾ ਕਿ ਉਹ 'ਤੇ ਵੀ ਸੈਟੀਸਫੈਕਸ਼ਨ ਰੱਖਣੀ ਚਾਹੀਦੀ ਹੈ ਕਿ ਹੁਣ ਸੀਬੀਆਈ ਦੇ ਕੋਲ ਪਹੁੰਚ ਗਈ ਤਾਂ ਹੋਰ ਉਸ ਚੀਜ਼ ਤੇ ਆਈ?
ਨਹੀਂ, ਪੁਲਿਸ ਤੇ ਵੀ ਸੈਟੀਸਫਾਈ ਸੀ, ਪੁਲਿਸ ਤੇ ਨਹੀਂ, ਪੁਲਿਸ ਪਰ ਡੀਐਸਪੀ ਭੁਪਿੰਦਰ ਸਿੰਘ ਨੇ ਵਧੀਆ ਇਨਕੁਆਇਰੀ ਕੀਤੀ ਹੈ, ਕੋਈ ਮਾੜੀ ਨਹੀਂ ਇਨਕੁਆਇਰੀ ਕੀਤੀ। ਜਦੋਂ ਉਹਨੇ ਕੋਰਟ ਨੂੰ ਦੱਸਿਆ ਵੀ ਇਹਦੇ ਚ ਆਹ ਕੁਛ ਆ, ਰਿਪੋਰਟ ਦੱਸੀ, ਫਿਰ ਉਹਨੇ ਕੋਰਟ ਨੇ ਸਮਝਿਆ ਵੀ ਇਹਨੂੰ ਸੀਬੀਆਈ ਨੂੰ ਟ੍ਰਾਂਸਫਰ ਕੀਤਾ ਜਾਵੇ, ਕਿਤੇ ਇਹਨਾਂ ਤੇ ਦਬਾਅ ਨਾ ਪੈ ਜਾਏ।
ਪੂਰੇ ਮਾਮਲੇ ਦੀ ਗੱਲ ਕਰੀ ਜਾਵੇ, ਜਦੋਂ ਤੁਸੀਂ ਕੰਪਲੇਂਟ ਕੀਤੀ ਤੁਹਾਡੇ ਨਾਲ ਵੀ ਕੁਝ ਹੋਇਆ?
ਮੇਰੇ ਨਾਲ ਹੋਇਆ, ਮੇਰੇ ਤੇ ਪਰਚਾ ਦਰਜ ਦਿੱਤਾ ਸੀ ਇਹਨਾਂ ਨੇ। ਪਹਿਲਾਂ 50,000 ਦੀ ਡਿਮਾਂਡ ਕੀਤੀ, ਮੈਂ ਨਹੀਂ ਦਿੱਤਾ ਤੇ ਇਹਨਾਂ ਨੇ ਮੇਰੇ ਤੇ ਪਰਚਾ ਦਰਜ ਦਿੱਤਾ। ਬਾਘੇ ਪੁਰਾਣੇ 160 ਨੰਬਰ FIR।
ਕਿਸ ਤਰ੍ਹਾਂ ਫਸਾਉਂਦੇ ਸੀਗੇ ਇਹ ਲੋਕ ਜਿਹੜੇ ਨੇ ਆਮ ਬਿਜ਼ਨਸਮੈਨਾਂ ਨੂੰ?
ਫਸਾਉਂਦੇ ਸੀ ਇਹਨਾਂ ਨੂੰ, ਆਏ ਸੀਗੇ ਪੋਲੀਟੀਕਲ ਬੰਦੇ ਨੂੰ ਵੀ ਅਸੀਂ ਹੀ ਆ ਵੀ ਇੱਥੇ ਮੋਗੇ 'ਚ ਹੋਰ ਕੋਈ ਬਸੇ ਨਾ। ਹਾਂ, ਵੀ ਅਸੀਂ ਹੀ ਸਾਰਾ ਕਰਤਾ ਧਰਤਾ ਅਸੀਂ ਹੀ ਹੋ ਜਾਈਏ ਇੱਥੇ।
ਕੀ ਲੱਗਦਾ ਹੁਣ ਕਿੰਨੀ ਕੁ ਸਜ਼ਾ ਜਿਹੜੀ ਹੈ ਮਾਨਯੋਗ ਕੋਰਟ ਵੱਲੋਂ ਦੇਣੀ ਚਾਹੀਦੀ ਹੈ ਜਾਂ ਕਿ ਇਹ ਜਿਹੇ ਹੋਰ ਜਿਹੜੇ ਸੈਕਸ ਸਕੈਂਡਲ ਨਾ ਹੋ ਸਕਣ?
ਸਜ਼ਾ ਸਖਤ ਤੋਂ ਸਖਤ ਹੀ ਮਿਲੂਗੀ। ਹਾਂ, ਬਾਕੀ ਕੋਰਟ ਤੇ ਡਿਪੈਂਡ ਕਰਦੇ ਆ ਵੀ ਕਿੰਨੀ ਸਜ਼ਾ ਦਿੰਦੀ ਆ।
ਹਜ਼ੂਰ, ਜੇਕਰ ਮਾਨਯੋਗ ਕੋਰਟ ਦੀ ਗੱਲ ਮੰਨੀਏ ਤਾਂ ਮਾਨਯੋਗ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ। ਹਾਲਾਂਕਿ ਰਾਖਵਾਂ ਜਿਹੜਾ ਉਹ ਫੈਸਲਾ ਰੱਖ ਲਿੱਤਾ ਗਿਆ ਕਿ ਆਉਣ ਵਾਲੇ 7 ਤਰੀਕ ਨੂੰ ਜਿਹੜਾ ਫੈਸਲਾ ਉਹ ਦੁਬਾਰਾ ਮਾਨਯੋਗ ਕੋਰਟ ਵੱਲੋਂ ਸੁਣਾਇਆ ਜਾਏਗਾ ਤੇ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਨਜ਼ਰ ਆ ਰਿਹਾ, ਜਿਵੇਂ ਕਿ ਰਣਜੀਤ ਸਿੰਘ ਦੱਸਦੇ ਨੇ ਕਿ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV. Moga ਸੈ/ਕ/ਸ ਸਕੈਂਡਲ ਮਾਮਲਾ ਜਿਹੜਾ ਕਿ 2007 ਤੋਂ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਸਾਡੇ ਨਾਲ ਕੰਪਲੇਂਟਰ ਸੈਕਸ ਸਕੈਂਡਲ ਮਾਮਲਾ ਜਿਹੜਾ ਕਿ 2007 ਤੋਂ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਸਾਡੇ ਨਾਲ ਕੰਪਲੇਂਟਰ ਜਿਹੜੇ ਨੇ ਰਣਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਇਹਦੇ ਤੇ ਸੈਟੀਸਫਾਈ ਤਾਂ ਮੈਂ ਫੁੱਲ ਹੀ ਆ ਕੋਰਟ ਤੇ ਸੈਟੀਸਫਾਈ ਤਾਂ ਕੋਰਟ ਤੇ ਤਾਂ ਅੰਤੂ ਬੰਤੂ ਕਰਨਾ ਨਹੀਂ ਚਾਹੀਦਾ, ਕਿਉਂ 18 ਸਾਲ ਦੇ ਵਿੱਚ ਬਹੁਤ ਕੁਝ ਵੇਖਿਆ ਮੈਂ, ਠੀਕ ਹੈ ਕਿ ਨਹੀਂ? ਇਨਕੁਆਇਰੀਆਂ ਹੋਈਆਂ, ਪਰਚਾ ਦਰਜ ਹੋਇਆ। ਇਹ ਪਰਚਾ ਵੈਸੇ ਨਹੀਂ ਦਰਜ ਹੋਇਆ, ਇਨਕੁਆਇਰੀ ਹੋ ਕੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਹਾਈ ਕੋਰਟ ਨੇ ਸੀਬੀਆਈ ਨੂੰ ਭੇਜਤਾ ਸੀ ਕੇਸ।
ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਸੀਗੀ ਤਾਂ ਲੱਗਦਾ ਨਹੀਂ ਸੀਗਾ ਕਿ ਉਹ 'ਤੇ ਵੀ ਸੈਟੀਸਫੈਕਸ਼ਨ ਰੱਖਣੀ ਚਾਹੀਦੀ ਹੈ ਕਿ ਹੁਣ ਸੀਬੀਆਈ ਦੇ ਕੋਲ ਪਹੁੰਚ ਗਈ ਤਾਂ ਹੋਰ ਉਸ ਚੀਜ਼ ਤੇ ਆਈ?
ਨਹੀਂ, ਪੁਲਿਸ ਤੇ ਵੀ ਸੈਟੀਸਫਾਈ ਸੀ, ਪੁਲਿਸ ਤੇ ਵੀ, ਪੁਲਿਸ ਪਰ ਡੀਐਸਪੀ ਭੁਪਿੰਦਰ ਸਿੰਘ ਨੇ ਵਧੀਆ ਇਨਕੁਆਇਰੀ ਕੀਤੀ ਹੈ, ਕੋਈ ਮਾੜੀ ਨਹੀਂ ਇਨਕੁਆਇਰੀ ਕੀਤੀ। ਜਦੋਂ ਉਹਨੇ ਕੋਰਟ ਨੂੰ ਦੱਸਿਆ ਵੀ ਇਹਦੇ ਚ ਆਹ ਕੁਛ ਆ, ਰਿਪੋਰਟ ਦੱਸੀ, ਫਿਰ ਉਹਨੇ ਕੋਰਟ ਨੇ ਸਮਝਿਆ ਵੀ ਇਹਨੂੰ ਸੀਬੀਆਈ ਨੂੰ ਟ੍ਰਾਂਸਫਰ ਕੀਤਾ ਜਾਵੇ, ਕਿਤੇ ਇਹਨਾਂ ਤੇ ਦਬਾਅ ਨਾ ਪੈ ਜਾਏ।
ਪੂਰੇ ਮਾਮਲੇ ਦੀ ਗੱਲ ਕਰੀ ਜਾਵੇ, ਜਦੋਂ ਤੁਸੀਂ ਕੰਪਲੇਂਟ ਕੀਤੀ ਤੁਹਾਡੇ ਨਾਲ ਵੀ ਕੁਝ ਹੋਇਆ?
ਮੇਰੇ ਨਾਲ ਹੋਇਆ, ਮੇਰੇ ਤੇ ਪਰਚਾ ਦਰਜ ਦਿੱਤਾ ਸੀ ਇਹਨਾਂ ਨੇ। ਪਹਿਲਾਂ 50,000 ਦੀ ਡਿਮਾਂਡ ਕੀਤੀ, ਮੈਂ ਨਹੀਂ ਦਿੱਤਾ ਤੇ ਇਹਨਾਂ ਨੇ ਮੇਰੇ ਤੇ ਪਰਚਾ ਦਰਜ ਦਿੱਤਾ। ਬਾਘੇ ਪੁਰਾਣੇ 160 ਨੰਬਰ FIR।
ਕਿਸ ਤਰ੍ਹਾਂ ਫਸਾਉਂਦੇ ਸੀਗੇ ਇਹ ਲੋਕ ਜਿਹੜੇ ਨੇ ਆਮ ਬਿਜ਼ਨਸਮੈਨਾਂ ਨੂੰ?
ਫਸਾਉਂਦੇ ਸੀ ਇਹਨਾਂ ਨੂੰ, ਆਏ ਸੀਗੇ ਪੋਲੀਟੀਕਲ ਬੰਦੇ ਨੂੰ ਵੀ ਅਸੀਂ ਹੀ ਆ, ਵੀ ਇੱਥੇ ਮੋਗੇ 'ਚ ਹੋਰ ਕੋਈ ਬਸੇ ਨਾ। ਹਾਂ, ਵੀ ਅਸੀਂ ਹੀ ਸਾਰਾ ਕਰਤਾ ਧਰਤਾ ਅਸੀਂ ਹੀ ਹੋ ਜਾਈਏ ਇੱਥੇ।
ਕੀ ਲੱਗਦਾ ਹੁਣ ਕਿੰਨੀ ਕੁ ਸਜ਼ਾ ਜਿਹੜੀ ਹੈ ਮਾਨਯੋਗ ਕੋਰਟ ਵੱਲੋਂ ਦੇਣੀ ਚਾਹੀਦੀ ਹੈ ਜਾਂ ਕਿ ਇਹ ਜਿਹੇ ਹੋਰ ਜਿਹੜੇ ਸੈਕਸ ਸਕੈਂਡਲ ਨਾ ਹੋ ਸਕਣ?
ਸਜ਼ਾ ਸਖਤ ਤੋਂ ਸਖਤ ਹੀ ਮਿਲੂਗੀ। ਹਾਂ, ਬਾਕੀ ਕੋਰਟ ਤੇ ਡਿਪੈਂਡ ਕਰਦੇ ਆ ਵੀ ਕਿੰਨੀ ਸਜ਼ਾ ਦਿੰਦੀ ਆ।
ਹਜ਼ੂਰ, ਜੇਕਰ ਮਾਨਯੋਗ ਕੋਰਟ ਦੀ ਗੱਲ ਮੰਨੀਏ ਤਾਂ ਮਾਨਯੋਗ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ। ਹਾਲਾਂਕਿ ਰਾਖਵਾਂ ਜਿਹੜਾ ਉਹ ਫੈਸਲਾ ਰੱਖ ਲਿੱਤਾ ਗਿਆ ਕਿ ਆਉਣ ਵਾਲੇ 7 ਤਰੀਕ ਨੂੰ ਜਿਹੜਾ ਫੈਸਲਾ ਉਹ ਦੁਬਾਰਾ ਮਾਨਯੋਗ ਕੋਰਟ ਵੱਲੋਂ ਸੁਣਾਇਆ ਜਾਏਗਾ ਤੇ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਨਜ਼ਰ ਆ ਰਿਹਾ, ਜਿਵੇਂ ਕਿ ਰਣਜੀਤ ਸਿੰਘ ਦੱਸਦੇ ਨੇ ਕਿ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV. Moga ਸੈ/ਕ/ਸ ਸਕੈਂਡਲ ਮਾਮਲਾ ਜਿਹੜਾ ਕਿ 2007 ਤੋਂ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਸਾਡੇ ਨਾਲ ਕੰਪਲੇਂਟਰ ਜਿਹੜੇ ਨੇ ਰਣਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਇਹਦੇ ਤੇ ਸੈਟੀਸਫਾਈ ਤਾਂ ਮੈਂ ਫੁੱਲ ਹੀ ਆ ਕੋਰਟ ਤੇ ਸੈਟੀਸਫਾਈ ਤਾਂ ਕੋਰਟ ਤੇ ਤਾਂ ਅੰਤੂ ਬੰਤੂ ਕਰਨਾ ਨਹੀਂ ਚਾਹੀਦਾ, ਕਿਉਂ 18 ਸਾਲ ਦੇ ਵਿੱਚ ਬਹੁਤ ਕੁਝ ਵੇਖਿਆ ਮੈਂ, ਠੀਕ ਹੈ ਕਿ ਨਹੀਂ? ਇਨਕੁਆਇਰੀਆਂ ਹੋਈਆਂ, ਪਰਚਾ ਦਰਜ ਹੋਇਆ। ਇਹ ਪਰਚਾ ਵੈਸੇ ਨਹੀਂ ਦਰਜ ਹੋਇਆ, ਇਨਕੁਆਇਰੀ ਹੋ ਕੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਹਾਈ ਕੋਰਟ ਨੇ ਸੀਬੀਆਈ ਨੂੰ ਭੇਜਤਾ ਸੀ ਕੇਸ।
ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਸੀਗੀ ਤਾਂ ਲੱਗਦਾ ਨਹੀਂ ਸੀਗਾ ਕਿ ਉਹ 'ਤੇ ਵੀ ਸੈਟੀਸਫੈਕਸ਼ਨ ਰੱਖਣੀ ਚਾਹੀਦੀ ਹੈ ਕਿ ਹੁਣ ਸੀਬੀਆਈ ਦੇ ਕੋਲ ਪਹੁੰਚ ਗਈ ਤਾਂ ਹੋਰ ਉਸ ਚੀਜ਼ ਤੇ ਆਈ?
ਨਹੀਂ, ਪੁਲਿਸ ਤੇ ਵੀ ਸੈਟੀਸਫਾਈ ਸੀ, ਪੁਲਿਸ ਤੇ ਨਹੀਂ, ਪੁਲਿਸ ਪਰ ਡੀਐਸਪੀ ਭੁਪਿੰਦਰ ਸਿੰਘ ਨੇ ਵਧੀਆ ਇਨਕੁਆਇਰੀ ਕੀਤੀ ਹੈ, ਕੋਈ ਮਾੜੀ ਨਹੀਂ ਇਨਕੁਆਇਰੀ ਕੀਤੀ। ਜਦੋਂ ਉਹਨੇ ਕੋਰਟ ਨੂੰ ਦੱਸਿਆ ਵੀ ਇਹਦੇ ਚ ਆਹ ਕੁਛ ਆ, ਰਿਪੋਰਟ ਦੱਸੀ, ਫਿਰ ਉਹਨੇ ਕੋਰਟ ਨੇ ਸਮਝਿਆ ਵੀ ਇਹਨੂੰ ਸੀਬੀਆਈ ਨੂੰ ਟ੍ਰਾਂਸਫਰ ਕੀਤਾ ਜਾਵੇ, ਕਿਤੇ ਇਹਨਾਂ ਤੇ ਦਬਾਅ ਨਾ ਪੈ ਜਾਏ।
ਪੂਰੇ ਮਾਮਲੇ ਦੀ ਗੱਲ ਕਰੀ ਜਾਵੇ, ਜਦੋਂ ਤੁਸੀਂ ਕੰਪਲੇਂਟ ਕੀਤੀ ਤੁਹਾਡੇ ਨਾਲ ਵੀ ਕੁਝ ਹੋਇਆ?
ਮੇਰੇ ਨਾਲ ਹੋਇਆ, ਮੇਰੇ ਤੇ ਪਰਚਾ ਦਰਜ ਦਿੱਤਾ ਸੀ ਇਹਨਾਂ ਨੇ। ਪਹਿਲਾਂ 50,000 ਦੀ ਡਿਮਾਂਡ ਕੀਤੀ, ਮੈਂ ਨਹੀਂ ਦਿੱਤਾ ਤੇ ਇਹਨਾਂ ਨੇ ਮੇਰੇ ਤੇ ਪਰਚਾ ਦਰਜ ਦਿੱਤਾ। ਬਾਘੇ ਪੁਰਾਣੇ 160 ਨੰਬਰ FIR।
ਕਿਸ ਤਰ੍ਹਾਂ ਫਸਾਉਂਦੇ ਸੀਗੇ ਇਹ ਲੋਕ ਜਿਹੜੇ ਨੇ ਆਮ ਬਿਜ਼ਨਸਮੈਨਾਂ ਨੂੰ?
ਫਸਾਉਂਦੇ ਸੀ ਇਹਨਾਂ ਨੂੰ, ਆਏ ਸੀਗੇ ਪੋਲੀਟੀਕਲ ਬੰਦੇ ਨੂੰ ਵੀ ਅਸੀਂ ਹੀ ਆ ਵੀ ਇੱਥੇ ਮੋਗੇ 'ਚ ਹੋਰ ਕੋਈ ਬਸੇ ਨਾ। ਹਾਂ, ਵੀ ਅਸੀਂ ਹੀ ਸਾਰਾ ਕਰਤਾ ਧਰਤਾ ਅਸੀਂ ਹੀ ਹੋ ਜਾਈਏ ਇੱਥੇ।
ਕੀ ਲੱਗਦਾ ਹੁਣ ਕਿੰਨੀ ਕੁ ਸਜ਼ਾ ਜਿਹੜੀ ਹੈ ਮਾਨਯੋਗ ਕੋਰਟ ਵੱਲੋਂ ਦੇਣੀ ਚਾਹੀਦੀ ਹੈ ਜਾਂ ਕਿ ਇਹ ਜਿਹੇ ਹੋਰ ਜਿਹੜੇ ਸੈਕਸ ਸਕੈਂਡਲ ਨਾ ਹੋ ਸਕਣ?
ਸਜ਼ਾ ਸਖਤ ਤੋਂ ਸਖਤ ਹੀ ਮਿਲੂਗੀ। ਹਾਂ, ਬਾਕੀ ਕੋਰਟ ਤੇ ਡਿਪੈਂਡ ਕਰਦੇ ਆ ਵੀ ਕਿੰਨੀ ਸਜ਼ਾ ਦਿੰਦੀ ਆ।
ਹਜ਼ੂਰ, ਜੇਕਰ ਮਾਨਯੋਗ ਕੋਰਟ ਦੀ ਗੱਲ ਮੰਨੀਏ ਤਾਂ ਮਾਨਯੋਗ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ। ਹਾਲਾਂਕਿ ਰਾਖਵਾਂ ਜਿਹੜਾ ਉਹ ਫੈਸਲਾ ਰੱਖ ਲਿੱਤਾ ਗਿਆ ਕਿ ਆਉਣ ਵਾਲੇ 7 ਤਰੀਕ ਨੂੰ ਜਿਹੜਾ ਫੈਸਲਾ ਉਹ ਦੁਬਾਰਾ ਮਾਨਯੋਗ ਕੋਰਟ ਵੱਲੋਂ ਸੁਣਾਇਆ ਜਾਏਗਾ ਤੇ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਨਜ਼ਰ ਆ ਰਿਹਾ, ਜਿਵੇਂ ਕਿ ਰਣਜੀਤ ਸਿੰਘ ਦੱਸਦੇ ਨੇ ਕਿ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ। ਮੋਹਾਲੀ ਤੋਂ ਵੱਡੇ ਜਰਨਲਿਸਟ ਸਰਤਾਜ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV. ਮੋਗਾ ਸੈਕਸ ਸਕੈਂਡਲ ਮਾਮਲਾ ਜਿਹੜਾ ਕਿ 2007 ਤੋਂ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਸਾਡੇ ਨਾਲ ਕੰਪਲੇਂਟੈਂਟ ਜਿਹੜੇ ਨੇ ਰਣਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਇਹਦੇ ਤੇ ਸੈਟੀਸਫਾਈ ਤਾਂ ਮੈਂ ਫੁੱਲ ਹੀ ਆ ਕੋਰਟ ਤੇ ਸੈਟੀਸਫਾਈ ਤਾਂ ਕੋਰਟ ਤੇ ਤਾਂ ਅੰਤੂ ਬੰਤੂ ਕਰਨਾ ਨਹੀਂ ਚਾਹੀਦਾ, ਕਿਉਂ 18 ਸਾਲ ਦੇ ਵਿੱਚ ਬਹੁਤ ਕੁਝ ਵੇਖਿਆ ਮੈਂ, ਠੀਕ ਹੈ ਕਿ ਨਹੀਂ? ਇਨਕੁਆਇਰੀਆਂ ਹੋਈਆਂ, ਪਰਚਾ ਦਰਜ ਹੋਇਆ। ਤਾਂ ਇਹ ਪਰਚਾ ਵੈਸੇ ਨਹੀਂ ਦਰਜ ਹੋਇਆ, ਇਨਕੁਆਇਰੀ ਹੋ ਕੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਹਾਈ ਕੋਰਟ ਨੇ ਸੀਬੀਆਈ ਨੂੰ ਭੇਜਤਾ ਇਹ ਕੇਸ।
ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਸੀਗੀ ਤਾਂ ਲੱਗਦਾ ਨਹੀਂ ਸੀਗਾ ਕਿ ਉਹ 'ਤੇ ਵੀ ਸੈਟੀਸਫੈਕਸ਼ਨ ਰੱਖਣੀ ਚਾਹੀਦੀ ਹੈ ਕਿ ਹੁਣ ਸੀਬੀਆਈ ਦੇ ਕੋਲ ਪਹੁੰਚ ਗਈ ਤਾਂ ਹੋਰ ਉਸ ਚੀਜ਼ ਤੇ ਆਈ?
ਨਹੀਂ, ਪੁਲਿਸ ਤੇ ਵੀ ਸੈਟੀਸਫਾਈ ਸੀ, ਪੁਲਿਸ ਤੇ ਨਹੀਂ, ਪੁਲਿਸ ਪਰ ਡੀਐਸਪੀ ਭੁਪਿੰਦਰ ਸਿੰਘ ਨੇ ਵਧੀਆ ਇਨਕੁਆਇਰੀ ਕੀਤੀ ਹੈ, ਕੋਈ ਮਾੜੀ ਨਹੀਂ ਇਨਕੁਆਇਰੀ ਕੀਤੀ। ਜਦੋਂ ਉਹਨੇ ਕੋਰਟ ਨੂੰ ਦੱਸਿਆ ਵੀ ਇਹਦੇ ਚ ਆਹ ਕੁਛ ਆ, ਰਿਪੋਰਟ ਦੱਸੀ, ਫਿਰ ਉਹਨੇ ਕੋਰਟ ਨੇ ਸਮਝਿਆ ਵੀ ਇਹਨੂੰ ਸੀਬੀਆਈ ਨੂੰ ਟ੍ਰਾਂਸਫਰ ਕੀਤਾ ਜਾਵੇ, ਕਿਤੇ ਇਹਨਾਂ ਤੇ ਦਬਾਅ ਨਾ ਪੈ ਜਾਏ।
ਪੂਰੇ ਮਾਮਲੇ ਦੀ ਗੱਲ ਕਰੀ ਜਾਵੇ, ਜਦੋਂ ਤੁਸੀਂ ਕੰਪਲੇਂਟ ਕੀਤੀ ਤੁਹਾਡੇ ਨਾਲ ਵੀ ਕੁਝ ਹੋਇਆ?
ਮੇਰੇ ਨਾਲ ਹੋਇਆ, ਮੇਰੇ ਤੇ ਪਰਚਾ ਦਰਜ ਦਿੱਤਾ ਸੀ ਇਹਨਾਂ ਨੇ। ਪਹਿਲਾਂ 50,000 ਦੀ ਡਿਮਾਂਡ ਕੀਤੀ, ਮੈਂ ਨਹੀਂ ਦਿੱਤਾ ਤੇ ਇਹਨਾਂ ਨੇ ਮੇਰੇ ਤੇ ਪਰਚਾ ਦਰਜ ਦਿੱਤਾ। ਬਾਘੇ ਪੁਰਾਣੇ 160 ਨੰਬਰ FIR।
ਕਿਸ ਤਰ੍ਹਾਂ ਫਸਾਉਂਦੇ ਸੀਗੇ ਇਹ ਲੋਕ ਜਿਹੜੇ ਨੇ ਆਮ ਬਿਜ਼ਨਸਮੈਨਾਂ ਨੂੰ?
ਫਸਾਉਂਦੇ ਸੀ ਇਹਨਾਂ ਨੂੰ, ਆਏ ਸੀਗੇ ਪੋਲੀਟੀਕਲ ਬੰਦੇ ਨੂੰ ਵੀ ਅਸੀਂ ਹੀ ਆ ਵੀ ਇੱਥੇ ਮੋਗੇ 'ਚ ਹੋਰ ਕੋਈ ਬਸੇ ਨਾ। ਹਾਂ, ਵੀ ਅਸੀਂ ਹੀ ਸਾਰਾ ਕਰਤਾ ਧਰਤਾ ਅਸੀਂ ਹੀ ਹੋ ਜਾਈਏ ਇੱਥੇ।
ਕੀ ਲੱਗਦਾ ਹੁਣ ਕਿੰਨੀ ਕੁ ਸਜ਼ਾ ਜਿਹੜੀ ਹੈ ਮਾਨਯੋਗ ਕੋਰਟ ਵੱਲੋਂ ਦੇਣੀ ਚਾਹੀਦੀ ਹੈ ਜਾਂ ਕਿ ਇਹ ਜਿਹੇ ਹੋਰ ਜਿਹੜੇ ਸੈਕਸ ਸਕੈਂਡਲ ਨਾ ਹੋ ਸਕਣ?
ਸਜ਼ਾ ਸਖਤ ਤੋਂ ਸਖਤ ਹੀ ਮਿਲੂਗੀ। ਹਾਂ, ਬਾਕੀ ਕੋਰਟ ਤੇ ਡਿਪੈਂਡ ਕਰਦੇ ਆ ਵੀ ਕਿੰਨੀ ਸਜ਼ਾ ਦਿੰਦੀ ਆ।
ਹਜ਼ੂਰ, ਜੇਕਰ ਮਾਨਯੋਗ ਕੋਰਟ ਦੀ ਗੱਲ ਮੰਨੀਏ ਤਾਂ ਮਾਨਯੋਗ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ। ਹਾਲਾਂਕਿ ਰਾਖਵਾਂ ਜਿਹੜਾ ਉਹ ਫੈਸਲਾ ਰੱਖ ਲਿੱਤਾ ਗਿਆ ਕਿ ਆਉਣ ਵਾਲੇ 7 ਤਰੀਕ ਨੂੰ ਜਿਹੜਾ ਫੈਸਲਾ ਉਹ ਦੁਬਾਰਾ ਮਾਨਯੋਗ ਕੋਰਟ ਵੱਲੋਂ ਸੁਣਾਇਆ ਜਾਏਗਾ ਤੇ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਨਜ਼ਰ ਆ ਰਿਹਾ, ਜਿਵੇਂ ਕਿ ਰਣਜੀਤ ਸਿੰਘ ਦੱਸਦੇ ਨੇ ਕਿ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ। ਮੋਹਾਲੀ ਤੋਂ ਵੱਡੇ ਜਰਨਲਿਸਟ ਸਰਤਾਜ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV.
ਮੋਗਾ ਸੈ/ਕ/ਸ ਸਕੈਂਡਲ ਮਾਮਲਾ ਜਿਹੜਾ ਕਿ 2007 ਤੋਂ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਸਾਡੇ ਨਾਲ ਕੰਪਲੇਂਟਰ ਜਿਹੜੇ ਨੇ ਰਣਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਇਹਦੇ ਤੇ ਸੈਟੀਸਫਾਈ ਤਾਂ ਮੈਂ ਫੁੱਲ ਹੀ ਆ ਕੋਰਟ ਤੇ ਸੈਟੀਸਫਾਈ ਤਾਂ ਕੋਰਟ ਤੇ ਤਾਂ ਅੰਤੂ ਪੰਤੂ ਕਰਨਾ ਨਹੀਂ ਚਾਹੀਦਾ, ਕਿਉਂ 18 ਸਾਲ ਦੇ ਵਿੱਚ ਬਹੁਤ ਕੁਝ ਵੇਖਿਆ ਮੈਂ, ਠੀਕ ਹੈ ਕਿ ਨਹੀਂ? ਇਨਕੁਆਇਰੀਆਂ ਹੋਈਆਂ, ਪਰਚਾ ਦਰਜ ਹੋਇਆ। ਇਹ ਪਰਚਾ ਵੈਸੇ ਨਹੀਂ ਦਰਜ ਹੋਇਆ, ਇਨਕੁਆਇਰੀ ਹੋ ਕੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਹਾਈ ਕੋਰਟ ਨੇ ਸੀਬੀਆਈ ਨੂੰ ਭੇਜਤਾ ਸੀ ਕੇਸ।
ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਸੀਗੀ ਤਾਂ ਲੱਗਦਾ ਨਹੀਂ ਸੀਗਾ ਕਿ ਉਹ 'ਤੇ ਵੀ ਸੈਟੀਸਫੈਕਸ਼ਨ ਰੱਖਣੀ ਚਾਹੀਦੀ ਹੈ ਕਿ ਹੁਣ ਸੀਬੀਆਈ ਦੇ ਕੋਲ ਪਹੁੰਚ ਗਈ ਤਾਂ ਹੋਰ ਉਸ ਚੀਜ਼ ਤੇ ਆਈ?
ਨਹੀਂ, ਪੁਲਿਸ ਤੇ ਵੀ ਸੈਟੀਸਫਾਈ ਸੀ, ਪੁਲਿਸ ਤੇ ਵੀ, ਪੁਲਿਸ ਪਰ।